ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਹੈ ਆਪਣੇ ਪਿੰਡ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ। ਪਿੰਡ ਦੀ ਪੰਚਾਇਤ ਔਰ ਮੈਂਬਰਾਂ ਦੇ ਸਹਿਯੋਗ ਦੇ ਨਾਲ, ਸਰਪੰਚ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਰੱਖਿਆ ਗਿਆ ਹੈਗਾ। ਠੀਕ ਹੈ ਜੀ, ਅੱਜ ਆਪਾਂ ਆਏ ਹਾਂ ਆਪਣੇ ਪਿੰਡ ਤੇ ਆਪਾਂ ਸ਼ਹਿਰ ਦੇ ਵਿੱਚ ਰਹਿ ਰਹੇ ਹਾਂ ਜੀ, ਰਿਹਾਇਸ਼ ਆਪਣੀ ਕਿਤੋਂ ਹੋਰ ਦੀ ਆ। ਅੱਜ ਆਪਣੇ ਆਪਾਂ ਜੱਦੀ ਪਿੰਡ ਪਹੁੰਚ ਗਏ ਹਾਂ। ਇੱਥੇ ਤੀਆਂ ਦਾ ਤਿਉਹਾਰ ਸੀਗਾ, ਆਪਾਂ ਨੂੰ ਬੁਲਾਇਆ ਗਿਆ ਸੀਗਾ, ਆਪਾਂ ਤੀਆਂ ਦੇ ਤਿਉਹਾਰ ਦੇ ਉੱਪਰ ਆਏ ਹਾਂ। ਠੀਕ ਹੈ ਜੀ, ਆਜੋ ਜੀ, ਆਪਾਂ ਚੱਲਦੇ ਹਾਂ ਹੁਣ। ਸਕੂਲ ਦੇ ਵਿੱਚ ਤੀਆਂ ਲਗਾਈਆਂ ਗਈਆਂ ਸੀਗੀਆਂ ਜੀ, ਆਪਾਂ ਸਕੂਲ ਦੇ ਲਈ ਜਾ ਰਹੇ ਹਾਂ ਹੁਣ ਸਾਰੇ ਜਾਣੇ ਤੇ ਭੈਣਾਂ ਜਾ ਰਹੀਆਂ ਅੱਗੇ ਵੀ ਤੇ ਆਪਾਂ ਵੀ ਜਾ ਰਹੇ ਹਾਂ। ਠੀਕ ਹੈ ਜੀ, ਆਪਾਂ ਹੁਣ ਆ ਗਏ ਸਕੂਲ ਦੇ ਵਿੱਚ। ਇੱਥੇ ਮੈਂ ਤੁਹਾਨੂੰ ਤਿਉ ਦਿਖਾਉਂਦੀ ਹੈਗੀ ਤੇ ਆਪਾਂ ਆਵਾਜ਼ ਅੱਗੇ ਜਾ ਕੇ ਬੰਦ ਕਰ ਦੇਵਾਂਗੇ ਜੀ, ਕਿਉਂਕਿ ਨਾ ਆਵਾਜ਼ ਦੇ ਨਾਲ ਜਿਹੜਾ ਹੈਗਾ ਗਾ ਡੀਜਿਆਂ ਦੀ ਧਮਕ ਤੇ ਗੀਤ ਲੱਗਣਗੇ ਹੈ ਨਾ, ਉਹਦੇ ਨਾਲ ਫਿਰ ਕਾਪੀਰਾਈਟ ਆ ਜਾਂਦਾ ਆ। ਆਪਾਂ ਆ ਗਏ ਜੀ ਸਕੂਲ ਦੇ ਵਿੱਚ। ਆਪਣੇ ਸਕੂਲ ਦੇ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਜੀ ਤੀਆਂ ਦਾ ਅੱਜ, ਤੇ ਸਾਰੇ ਭੈਣ ਭਰਾ ਪਹੁੰਚ ਰਹੇ ਆ ਹਨਾ, ਸਾਰੀਆਂ ਭੈਣਾਂ ਆ ਰਹੀਆਂ ਹੈਗੀਆਂ। ਇੱਕ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਸੀਗਾ ਪਿੰਡ ਦੀ ਪੰਚਾਇਤ ਵੱਲੋਂ। ਉੱਥੇ ਨਾ ਬਿਲਕੁਲ ਵੀ ਜਿਵੇਂ ਆਪਾਂ ਜੈਂਟਸ ਆਉਣ ਦਾ ਕੋਈ ਵੀ ਉਹ ਨਹੀਂ ਸੀਗਾ ਤੇ ਬਹੁਤ ਸੋਹਣਾ, ਇਕੱਲਾ ਲੇਡੀਜ਼ ਸੀਗੀਆਂ ਸਾਰੀਆਂ ਤੇ ਵੀ ਉਹ ਆਪਣਾ ਇੰਜੋਏ ਕਰ ਰਹੀਆਂ ਸੀਗੀਆਂ ਹਨਾ। ਇਹ ਇੱਧਰ ਚੇਅਰ ਵਗੈਰਾ ਲਾਈਆਂ ਹੋਈਆਂ ਇਹਨਾਂ ਦੀਆਂ ਵੀ, ਜਿਨ੍ਹਾਂ ਤੋਂ ਵੀ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਹਨਾ, ਵੀ ਨਹੀਂ ਬੈਠਿਆ ਜਾਂਦਾ। ਪਹਿਲਾਂ ਇੱਧਰ ਆਪਣੇ ਬੋਰਡ ਦੇ ਉੱਪਰ ਦੋ ਪੀਂਘਾਂ ਪਾਈਆਂ ਇਹਨਾਂ ਨੇ ਤੇ ਸਾਰੇ ਆਪਣਾ ਫੁੱਲ ਇੰਜੋਏ ਕਰ ਰਹੇ ਹੈਗੇ। ਤੇ ਡੀਜੇ ਲਗਾਇਆ ਹੋਇਆ ਸੀਗਾ ਜੀ, ਡੀਜੇ ਦੇ ਉੱਤੇ ਭੈਣਾਂ ਨੱਚ ਰਹੀਆਂ ਸੀਗੀਆਂ, ਕੁਛ ਕੁ ਭੈਣਾਂ ਬੋਲੀਆਂ ਪਾ ਕੇ ਵੀ ਨੱਚ ਰਹੀਆਂ ਸੀ। ਇੱਧਰ ਭੈਣਾਂ ਪੀਂਘਾਂ ਝੂਟ ਰਹੀਆਂ ਹੈਗੀਆਂ। ਬੋਰਡ ਦੇ ਉੱਪਰ ਦੋ ਪੀਂਘਾਂ, ਪੰਜ ਪੀਂਘਾਂ ਪਾਈਆਂ ਹੋਈਆਂ ਸੀ ਇਹਨਾਂ ਦੀਆਂ, ਦੋ ਇੱਧਰ ਪਾਈਆਂ ਜੀ, ਦੋ ਉੱਧਰ ਪਾਈਆਂ ਹੋਈਆਂ। ਅੱਗੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਹੋਰ ਸਾਈਡ ਤੇ ਪਾਈ ਹੋਈ ਆ। ਇੱਥੇ ਸਾਰੀਆਂ ਭੈਣਾਂ ਨੇ ਫੁੱਲ ਇੰਜੋਏ ਕੀਤਾ ਜੀ ਤੇ ਬੱਚੇ ਵੀ ਖੇਡ ਰਹੇ ਆ ਹਨਾ, ਤੇ ਸਾਰਿਆਂ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਇਸ ਤਰ੍ਹਾਂ ਪਿੰਡਾਂ ਦਾ ਮਾਹੌਲ, ਪੰਜਾਬੀ ਵਿਰਸਾ ਆਪਣਾ ਦੇਖਣ ਨੂੰ ਮਿਲਦਾ ਗਾ, ਤਾਂ ਬਹੁਤ ਵਧੀਆ ਜੀ। ਹੁਣ ਤਾਂ ਹਰੇਕ ਪਿੰਡ ਦੇ ਵਿੱਚ ਹਨਾ ਸਰਪੰਚ ਮੈਂਬਰਾਂ ਦੇ ਸਹਿਯੋਗ ਦੇ ਨਾਲ ਹਰੇਕ ਪ ਦੋ ਤਿੰਨ ਸਾਲ ਤੋਂ ਹੈਗਾ ਗਾ ਜਿਹੜਾ ਵੀ ਹਰੇਕ ਪਿੰਡ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਰਹੇ ਆ ਹਨਾ। ਆਹ ਦੇਖੋ, ਭੈਣਾਂ ਬਹੁਤ ਨੱਚ ਰਹੇ ਹੈਗੇ। ਇੱਕ ਇੱਕ ਇਹ ਭੈਣ ਸੀਗੀ ਬਲੂ ਦੁਪੱਟੇ ਵਾਲੇ, ਇਹ ਭੈਣ ਇੰਨਾ ਨੱਚੇ ਨਾ, ਜਿਉਂ ਲੱਗੇ ਇਹ ਚਾਰ ਵਜੇ ਤੋਂ, ਸਾਢੇ ਤਿੰਨ ਤੋਂ ਲੈ ਕੇ ਇਹਨਾਂ ਨੇ ਸਾਢੇ ਸੱਤ ਵਜੇ ਤੱਕ, ਇਹ ਭੈਣ ਬਿਲਕੁਲ ਵੀ ਨਹੀਂ ਰੁਕੇ। ਬਹੁਤ ਖੁੱਲ੍ਹ ਕੇ ਨੱਚ ਰਹੀ ਸੀ ਇਹ ਭੈਣ, ਕਹਿੰਦੀ ਮੈਨੂੰ ਨੱਚ ਲੈਣ ਦਿਓ ਇਕੱਲੀ ਨੂੰ। ਸਾਰੀਆਂ ਭੈਣਾਂ ਇੱਥੇ ਬੈਠੀਆਂ ਗੀਆਂ। ਉਹ ਸੀਗੇ ਜੀ ਉਹ ਬਲੂ ਦੁਪੱਟੇ ਵਾਲੀ ਭੈਣ, ਬਹੁਤ ਨੱਚੀ ਇਹ।
ਇਹ ਸਾਰੇ ਜਾਣੇ ਫੁੱਲ ਇੰਜੋਏ ਕਰ ਰਹੇ ਆ, ਬੱਚੇ ਆਪਣਾ ਆਪਣਾ ਖੇਡਾਂ ਖੇਡ ਰਹੇ ਆ ਨਾਲ, ਹੈ ਨਾ। ਇਹਨਾਂ ਨੇ ਨਾ ਪੂਰਾ ਜਿਵੇਂ ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਆਂਗੇ, ਪੂਰਾ ਸਟਾਲ ਵਗੈਰਾ ਲੱਗੇ ਹੋਏ ਸੀਗੇ ਅਤੇ ਜਿਹਨੇ ਕਿਸੇ ਨੇ ਕੁਛ ਖਾਣਾ ਪੀਣਾ ਉਹ ਵੀ ਸੀਗਾ। ਅਤੇ ਇੱਥੇ ਭੈਣਾਂ ਬੋਲੀਆਂ ਪਾ ਕੇ ਨੱਚ ਰਹੀਆਂ ਸੀਗੀਆਂ, ਗਿੱਧਾ ਚੱਲ ਰਿਹਾ ਸੀਗਾ ਇਹਨਾਂ ਦਾ। ਮੈਂ ਗਿੱਧਾ ਵੀ ਇੱਥੇ ਤਾਂ ਨਹੀਂ ਦਿਖਾਇਆ ਵੀਰੇ, ਇੱਕ ਸਾਈਡ 'ਤੇ ਨਾ ਡੀ ਜੇ ਦੀ ਆਵਾਜ਼ ਆ ਰਹੀ ਸੀਗੀ, ਗੀਤ ਚੱਲ ਰਹੇ ਸੀਗੇ ਅਤੇ ਗੀਤਾਂ ਦੇ ਉੱਤੇ ਭੈਣਾਂ ਨੱਚ ਰਹੀਆਂ ਸੀਗੀਆਂ, ਹੈ ਨਾ। ਫਿਰ ਉਸ ਤਰ੍ਹਾਂ ਕਾਪੀਰਾਈਟ ਆ ਜਾਂਦਾ ਜੀ। ਅਤੇ ਭੈਣਾਂ ਬਹੁਤ ਖੁਸ਼ ਹੋਈਆਂ ਸੀਗੀਆਂ। ਇੱਥੇ ਸਾਰੀਆਂ ਭੈਣਾਂ ਆਪਣੇ ਪੇਕਿਆਂ ਦੇ ਆਈਆਂ ਹੋਈਆਂ ਸੀ, ਸਹੁਰਿਆਂ ਤੋਂ ਪੇਕਿਆਂ ਨੂੰ ਆਈਆਂ ਹੋਈਆਂ ਸੀ, ਹੈ ਨਾ। ਆਪਣੀਆਂ ਸਹੇਲੀਆਂ ਨੂੰ ਮਿਲੀਆਂ, ਜੋ ਆਪਣੇ ਬਚਪਨ ਦੇ ਵਿੱਚ ਸਹੇਲੀਆਂ ਹੁੰਦੀਆਂ, ਹੈ ਨਾ। ਆਪਾਂ ਇਕੱਠੇ ਪੜ੍ਹਦੇ ਹਾਂ, ਲਿਖਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਆਪਣੀ ਮੈਰਿਜ ਹੋ ਜਾਂਦੀ ਹੈ ਤਾਂ ਸਾਰੀਆਂ ਭੈਣਾਂ ਆਪੋ ਆਪਣੇ ਘਰੇ ਚਲੀਆਂ ਜਾਂਦੀਆਂ, ਵਿਛੜ ਜਾਂਦੀਆਂ, ਹੈ ਨਾ। ਅੱਗੇ ਹੁੰਦਾ ਸੀ ਵੀ ਹੁਣ ਚਲੋ ਆਪਾਂ ਵਿਆਹਾਂ ਸ਼ਾਦੀਆਂ 'ਤੇ ਤਾਂ ਜਾਂਦੇ ਹਾਂ, ਫਿਰ ਆਪਾਂ ਜਿਹੜੇ ਆਪਣੇ ਕਲਾਸਮੇਟ ਹੁੰਦੇ ਆ, ਹੈ ਨਾ, ਜਾਂ ਬਚਪਨ ਦੇ ਵਿੱਚ ਆਪਾਂ ਖੇਡੇ ਕੁੱਦੇ ਹੁੰਦੇ ਹਾਂ ਜਿਨ੍ਹਾਂ ਦੇ ਨਾਲ, ਆਪਾਂ ਨੂੰ ਉਹ ਤਾਂ ਨਹੀਂ ਮਿਲਦੇ ਨਾ। ਆਪਾਂ ਰਿਸ਼ਤੇਦਾਰੀ ਭੈਣ ਭਰਾ ਜਾ ਕੇ ਵਿਆਹ 'ਤੇ ਮੁੜ ਆਉਂਦੇ ਹਾਂ ਇੰਜੋਏ ਕਰਕੇ, ਹੈ ਨਾ। ਹੁਣ ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਦੇਖੋ, ਸਾਰੇ ਪਿੰਡ ਦੇ ਵਿੱਚ ਸੱਦਾ ਸੀਗਾ ਅਤੇ ਸਾਰੇ ਪਿੰਡ ਦੀਆਂ ਭੈਣਾਂ ਆਈਆਂ ਹੋਈਆਂ ਸੀਗੀਆਂ। ਸਾਰੀਆਂ ਭੈਣਾਂ ਆਪਣੇ ਸਹੁਰਿਆਂ ਤੋਂ ਪੇਕਿਆਂ ਨੂੰ ਆ ਕੇ ਇੱਥੇ ਫੁੱਲ ਇੰਜੋਏ ਕਰਕੇ ਗਈਆਂ, ਹੈ ਨਾ। ਬਹੁਤ ਭੈਣਾਂ ਕਿੰਨੇ ਕਿੰਨੇ ਸਮੇਂ ਬਾਅਦ ਮਿਲੀਆਂ ਤਾਂ ਉਹ ਇੱਕ ਦੂਜੇ ਨੂੰ ਪੁੱਛ ਰਹੇ ਸੀ ਵੀ ਹਾਏ ਤੁਸੀਂ ਇੰਨੇ ਬਦਲ ਗਏ, ਹਾਏ ਤੁਸੀਂ ਇੰਨੇ ਬਦਲ ਗਏ, ਹੈ ਨਾ। ਅਤੇ ਦੇਖੋ ਜੀ, ਸਮਾਂ ਲੰਘੀ ਜਾਂਦਾ ਹੌਲੀ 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 ਹੌਲੀ, ਹੈ ਨਾ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਕਿ ਆਪਣਾ ਬਚਪਨ ਹੁੰਦਾ, ਜਵਾਨੀ ਆਉਂਦੀ ਆ, ਫਿਰ ਹੌਲੀ ਹੌਲੀ ਬਸ ਬੁੱਢੇ ਹੋ ਜਾਂਦੇ ਆਪਾਂ, ਹੈ ਨਾ। ਦੇਖੋ ਜੀ, ਜ਼ਿੰਦਗੀ ਦੇ ਬਹੁਤ ਕੀਮਤੀ ਪਲ ਆ, ਇਹਨਾਂ ਨੂੰ ਹੱਸ ਖੇਡ ਕੇ ਲੰਘਾ ਲਈਏ ਆਪਾਂ, ਬਹੁਤ ਵਧੀਆ ਲੱਗਦਾ, ਹੈ ਨਾ। ਇੱਥੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਆ ਜਾ ਕੇ, ਜਦੋਂ ਉੱਥੇ ਭੈਣਾਂ ਨੱਚ ਰਹੀਆਂ ਸੀ, ਹੈ ਨਾ, ਫੁੱਲ ਇੰਜੋਏ ਕਰ ਰਹੀਆਂ ਸੀਗੀਆਂ। ਇਹ ਬੋਲੀਆਂ ਬਹੁਤ ਸੋਹਣੀਆਂ ਬੋਲੀਆਂ ਪਾ ਰਹੀਆਂ ਸੀਗੀਆਂ ਭੈਣਾਂ। ਤਾਂ ਇੱਥੇ ਮੈਂ ਆਪਣੀ ਬੇਟੀ ਨੂੰ ਕਿਹਾ ਸੀਗਾ ਵੀ ਤੁਸੀਂ ਸਾਰੇ ਜਾਣੇ ਵੀਡੀਓ ਬਣਾ ਲਿਓ ਸਾਰਿਆਂ ਦੀ, ਅਤੇ ਉਹਨਾਂ ਨੇ ਵੀਡੀਓ ਬਣਾ ਲਈ ਸੀਗੀ ਜੀ। ਇੱਥੇ ਆਪਾਂ ਨੱਚ ਰਹੇ ਹਾਂ ਅਤੇ ਭੈਣਾਂ ਨੱਚੀ ਜਾਂਦੀਆਂ, ਹੈ ਨਾ। ਪਤਾ ਕੀ ਆ ਜੀ, ਪੰਜ ਸੱਤ ਸਾਲ ਤੋਂ ਫਿਰ ਪੰਜਾਬੀ ਵਿਰਸਾ ਜਿਹੜਾ ਹੈ ਨਾ, ਵਿੱਚ ਦੀ ਤਾਂ ਬਿਲਕੁਲ ਹੀ ਲੋਪ ਕਰ ਦਿੱਤਾ ਸੀਗਾ ਵੀ ਗਿੱਧਾ ਗੁੱਧਾ ਸਾਰੇ ਭੁੱਲ ਹੀ ਗਏ ਸੀਗੇ ਜਾਣਾ, ਹੈ ਨਾ। ਜਿਵੇਂ ਹਮੇ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਧਰਮਸ਼ਾਲਾ ਦੇ ਵਿੱਚ ਜਾਂ ਦਾਣਾ ਮੰਡੀ ਦੇ ਵਿੱਚ ਤੀਆਂ ਅੱਗੇ ਲੱਗਦੀਆਂ ਹੁੰਦੀਆਂ ਸੀਗੀਆਂ ਅਤੇ ਉੱਥੋਂ ਹੁਣ ਤੀਆਂ ਲੋਪ ਹੋ ਗਈਆਂ ਸੀ ਬਿਲਕੁਲ, ਹੈ ਨਾ। ਹੁਣ ਆਹ ਪੰਜ ਕੁ ਸਾਲ ਤੋਂ, ਚਾਰ ਕੁ ਸਾਲ ਤੋਂ ਇਹਨਾਂ ਨੇ ਫੇਰ ਆਪਣੇ ਪਿੰਡ ਦੇ ਸੰਯੋਗਾਂ ਦੇ ਨਾਲ, ਹਰ ਇੱਕ ਪਿੰਡ ਦੇ ਸੰਯੋਗ ਦੇ ਨਾਲ ਹੀ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਸੀਗਾ। ਇੱਧਰ ਬੱਚੇ ਆਪਣਾ ਫੁੱਲ ਇੰਜੋਏ ਕਰ ਰਹੇ ਸੀ, ਸਾਰੇ ਛੋਟੇ ਛੋਟੇ ਬੱਚੇ ਡੀ ਜੇ 'ਤੇ ਨੱਚ ਰਹੇ ਸੀਗੇ, ਹੈ ਨਾ।
ਸਾਰਿਆਂ ਨੂੰ ਖੁਸ਼ੀ ਸੀਗੀ ਅਤੇ ਸਾਰੇ ਜਾਣੇ ਬਹੁਤ ਜ਼ਿਆਦਾ ਖੁਸ਼ ਹੋ ਕੇ ਆਪੋ ਆਪਣੇ ਘਰਾਂ ਨੂੰ ਗਏ, ਹੈ ਨਾ। ਕਿੰਨਾ ਵਧੀਆ ਲੱਗਦਾ ਗਾ। ਅਤੇ ਬਾਕੀ ਨਾ ਇੱਥੇ ਜਿਹੜਾ ਪ੍ਰਬੰਧ ਕੀਤਾ ਗਿਆ ਸੀਗਾ, ਖਾਣ ਪੀਣ ਦਾ ਪ੍ਰਬੰਧ ਵੀ ਬਹੁਤ ਵਧੀਆ ਸੀਗਾ। ਕੂਲਰ ਵੀ ਲੱਗੇ ਹੋਏ ਸੀ, ਪੰਖੇ ਵੀ ਲੱਗੇ ਹੋਏ ਸੀਗੇ। ਭੈਣਾਂ ਥੱਕ ਗਈਆਂ ਅਤੇ ਬੈਠ ਵੀ ਜਾਂਦੀਆਂ ਸੀਗੀਆਂ, ਹਵਾ ਲਿਆਉਂਦੀਆਂ ਸੀ, ਫੇਰ ਲੱਗ ਜਾਂਦੀਆਂ ਸੀ, ਹੈ ਨਾ। ਇਸ ਤਰ੍ਹਾਂ ਭੈਣਾਂ ਨੇ ਫੁੱਲ ਇੰਜੋਏ ਕੀਤਾ, ਸਾਰੀਆਂ ਭੈਣਾਂ ਨੇ। ਦੇਖੋ ਜੀ, ਊਂ ਤਾਂ ਆਪਾਂ ਤੋਂ ਘਰਾਂ ਦੇ ਵਿੱਚੋਂ ਨਾ ਹੀ ਨਿਕਲਿਆ ਜਾਂਦਾ, ਹੈ ਨਾ, ਨਾ ਹੀ ਆਪਾਂ ਤੋਂ ਕਿਤੇ ਜਾਇਆ ਜਾਂਦਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਘੰਟਾ ਘੜੀ ਜਾਂਦੇ ਹਾਂ, ਆਪਾਂ ਮੁੜ ਆਉਂਦੇ ਹਾਂ, ਹੈ ਨਾ। ਅਤੇ ਇਸ ਤਰ੍ਹਾਂ ਸਾਰੇ ਜਾਣੇ ਆਪਾਂ ਨੂੰ ਮਿਲ ਪੈਂਦੇ ਆ। ਉਹ ਦੇਖੋ ਭੈਣਾਂ ਕਿੰਨਾ ਸੋਹਣਾ ਗਿੱਧਾ ਪਾ ਰਹੀਆਂ। ਇਸ ਤਰ੍ਹਾਂ ਬਹੁਤ ਵਧੀਆ ਲੱਗਦਾ, ਹੈ ਨਾ। ਬਹੁਤ ਮਨ ਖੁਸ਼ ਹੋਇਆ ਜੀ, ਸਾਰਿਆਂ ਨੂੰ ਜਾ ਕੇ ਮਿਲੇ, ਹੈ ਨਾ, ਅਤੇ ਇੰਜੋਏ ਕੀਤਾ ਆਪਾਂ ਵੀ। ਇੱਥੇ ਨਿੱਕੀਆਂ ਨਿੱਕੀਆਂ ਬੱਚੀਆਂ ਸਾਰੀਆਂ ਨੱਚ ਰਹੀਆਂ ਗੀਆਂ। ਅੱਗੇ ਆਪਾਂ ਸਟਾਲਾਂ 'ਤੇ ਵੀ ਤੁਹਾਨੂੰ ਦਿਖਾਵਾਂਗੇ, ਸਟਾਲਾਂ 'ਤੇ ਜਾਂਦੇ ਆ ਸਾਰੇ ਭੈਣ ਭਰਾ ਜਾਣ ਲੱਗੇ, ਜਾਂਦੀਆਂ ਭੈਣਾਂ ਆਪਣੇ ਘਰਾਂ ਨੂੰ ਖਾਣ ਪੀਣ ਦਾ ਸਮਾਨ, ਮਨਿਆਰੀ ਦਾ ਸਮਾਨ, ਹੈ ਨਾ। ਬਹੁਤ ਸੋਹਣਾ ਮਨਿਆਰੀ ਦਾ ਸਮਾਨ ਲੱਗਿਆ ਹੋਇਆ ਸੀਗਾ ਇੱਥੇ ਦੁਕਾਨਾਂ 'ਤੇ, ਅਤੇ ਕੁੱਲ ਚੀਜ਼ ਮਿਲ ਰਹੀ ਸੀਗੀ ਉੱਥੇ। ਜਿਵੇਂ ਆਪਾਂ ਬਾਜ਼ਾਰਾਂ ਦੇ ਵਿੱਚ ਜਾ ਕੇ ਸ਼ੋਪਿੰਗ ਕਰਦੇ ਹਾਂ, ਉਸ ਤਰ੍ਹਾਂ ਸਾਰੀਆਂ ਭੈਣਾਂ ਨੇ ਸ਼ੋਪਿੰਗ ਕੀਤੀ, ਹੈ ਨਾ। ਫਿਰ ਆਪੋ ਆਪਣੇ ਘਰਾਂ ਨੂੰ ਗਈਆਂ। ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸੀਗਾ ਜੀ ਪਿੰਡ ਵੱਲੋਂ। ਕੋਈ ਵੀ ਜੈਂਟਸ ਇੱਧਰ ਸਕੂਲ ਦੇ ਵਿੱਚ ਐਂਟਰੀ ਨਹੀਂ ਸੀਗੀ। ਜੋ ਪੰਚਾਇਤ ਮੈਂਬਰ ਸੀਗੇ, ਸਰਪੰਚ ਸਾਹਿਬ ਸੀਗੇ, ਉਹਨੇ ਕੁ ਪੰਜ ਤੋਂ ਦਸ ਦਸ ਕੁ ਜਾਣੇ ਸੀਗੇ ਜੋ ਪ੍ਰੋਗਰਾਮ ਨੂੰ ਸੰਭਾਲ ਰਹੇ ਸੀਗੇ, ਹੈ ਨਾ। ਅਤੇ ਪਰ ਬਹੁਤ ਵਧੀਆ ਲੱਗਿਆ ਜੀ ਉੱਥੇ ਜਾ ਕੇ, ਹੈ ਨਾ। ਸਾਰੀਆਂ ਭੈਣਾਂ ਨੇ ਖੂਬ ਇੰਜੋਏ ਕੀਤਾ। ਘਰੇ ਤਾਂ ਮਾਤਾਵਾਂ ਵੀ ਕਹਿ ਦਿੰਦੀਆਂ, ਹੈ ਨਾ, ਵੀ ਸਾਥੋਂ ਤਾਂ ਹਿੱਲਿਆ ਨਹੀਂ ਜਾਂਦਾ, ਸਾਡੀ ਢੂਹੀ ਦੁਖਦੀ। ਇੱਥੇ ਦੇਖੋ ਮਾਤਾਵਾਂ ਕਿਵੇਂ ਨੱਚਦੀਆਂ, ਹੈ ਨਾ। ਚਾਅ ਹੁੰਦਾ ਜੀ, ਦੇਖੋ, ਇਹ ਨਹੀਂ ਹੁੰਦਾ ਵੀ ਇਹਨਾਂ ਦਾ ਕੁਛ ਦੁਖਦਾ ਨਹੀਂ, ਹੁਣ ਨਹੀਂ ਦੁਖਦਾ, ਚਾਅ ਹੁੰਦਾ ਬੰਦੇ ਨੂੰ। ਕੁਛ ਕੁ ਜਿਹੜੇ ਪਲ ਹੁੰਦੇ ਆ, ਹੈ ਨਾ, ਉਹ ਖੁਸ਼ੀ ਦੇ ਹੁੰਦੇ ਆ। ਜਿਵੇਂ ਖੁਸ਼ੀ ਦੇ ਵਿੱਚ ਐਟੋਮੈਟਿਕਲੀ ਬੰਦਾ, ਹੈ ਨਾ, ਗਮੀ ਦੇ ਵਿੱਚ ਬੰਦਾ ਭਾਵੁਕ ਹੋ ਜਾਂਦਾ, ਖੁਸ਼ੀ ਦੇ ਵਿੱਚ ਬੰਦਾ ਇੰਜੋਏ ਕਰਦਾ, ਉਸ ਤਰ੍ਹਾਂ ਹੁੰਦਾ ਗਾ। ਦੇਖੋ ਸਾਰੇ ਬਜ਼ੁਰਗ ਵੀ ਨੱਚ ਰਹੇ ਸੀਗੇ ਇੱਥੇ। ਸਾਰੀਆਂ ਭੈਣਾਂ ਇੱਕ ਦੂਜੀ ਨੂੰ ਸਹੇਲੀਆਂ, ਜਿਹੜੀਆਂ ਤਾਂ ਸਹੇਲੀਆਂ ਬਾਹਲਾ ਟਾਈਮ ਬਾਅਦ ਮਿਲੀਆਂ ਸੀ, ਉਹ ਤਾਂ ਗੱਲਾਂ ਕਰਨ 'ਚ ਹੀ ਲੰਘਾਇਆ ਉਹਨਾਂ ਨੇ ਟਾਈਮ ਆਪਣਾ, ਅਤੇ ਵੀ ਨੱਚੇ ਕੁੱਦੇ ਘੱਟ, ਹੈ ਨਾ। ਸਾਰੀਆਂ ਭੈਣਾਂ ਪਾਸੇ ਬਹੁਤ ਬੈਠੀਆਂ ਗੱਲਾਂ ਕਰੀ ਜਾਂਦੀਆਂ ਸੀਗੀਆਂ। ਦੇਖਿਆ ਉਹਨਾਂ ਨੇ ਬਾਅਦ 'ਚ ਫੋਟੋ ਵਗੈਰਾ ਲਵਾਈ ਜਾਂਦੇ ਸੀਗੇ ਸਾਰੇ ਜਾਣੇ, ਹੈ ਨਾ। ਛੋਟੇ ਛੋਟੇ ਬੱਚੇ ਵੀ ਭੈਣਾਂ ਨਾਲ ਲੈ ਕੇ ਆਈਆਂ ਹੋਈਆਂ ਗੀਆਂ। ਆਹ ਨਿੱਕਾ ਜਿਹਾ ਬੇਬੀ ਨਾਲ ਲੈ ਕੇ ਨੱਚ ਰਹੀ ਹੈ ਭੈਣ। ਬਹੁਤ ਵਧੀਆ ਲੱਗਿਆ ਜੀ, ਇਸ ਤਰ੍ਹਾਂ ਹੀ ਹੁੰਦਾ, ਹੈ ਨਾ। ਹੁਣ ਤਾਂ ਨਾ ਸਾਰੇ ਕਿਤੇ ਪਿੰਡਾਂ ਜਾਂ ਸ਼ਹਿਰਾਂ 'ਤੇ ਆਪਾਂ ਯੂਟਿਊਬ 'ਤੇ ਵੀ ਦੇਖਦੇ ਹਾਂ, ਬਹੁਤ ਥਾਵਾਂ 'ਤੇ ਮੇਲਾ ਜਿਹੜਾ ਤੀਆਂ ਦਾ ਲਵਾਇਆ ਜਾਂਦਾ ਗਾ। ਅਤੇ ਇਸ ਤਰ੍ਹਾਂ ਸਾਰੇ ਜਣੇ ਆਦੇ ਖੂਬ ਇੰਜੋਏ ਕਰ ਰਹੇ ਸੀਗੇ। ਖਾਣਾ ਪੀਣੇ ਵੱਲ ਹੋ ਗਈਆਂ ਹੁਣ ਭੈਣਾਂ, ਖਾਣਾ ਪੀਣਾ ਖਾ ਰਹੀਆਂ ਹਨ, ਕੁਲਫੀਆਂ, ਬਰਗਰ, ਕੁਲਚੇ ਵਗੈਰਾ, ਗੋਲ ਗੱਪੇ। ਇੱਥੇ ਪਾਣੀ ਦਾ ਪ੍ਰਬੰਧ ਉਹਨਾਂ ਨੇ ਕੀਤਾ ਹੋਇਆ ਸੀ, ਵਾਟਰ ਕੂਲਰ ਸੀਗੇ ਔਰ ਗਲਾਸ ਵਗੈਰਾ ਰੱਖੇ ਹੋਏ ਸੀਗੇ। ਜਿਹਨੇ ਕਿੰਨੀ ਪਾਣੀ ਪੀਣਾ ਸੀ ਠੰਡਾ ਅਤੇ ਉਹ ਪਾਣੀ ਪੀ ਰਹੇ ਸੀ। ਇੱਥੇ ਭੈਣਾਂ ਪੀਂਘਾਂ ਵੀ ਝੂਟ ਰਹੀਆਂ ਗੀਆਂ ਅਤੇ ਪੀਂਘਾਂ ਵੀ ਬਹੁਤ ਜਾਣੇ ਨਾ, ਸਾਰਿਆਂ ਨੇ ਪੀਂਘ ਝੂਟੀ ਅਤੇ ਵਾਰੀ ਵਾਰੀ ਦੇ ਨਾਲ ਸਾਰੇ ਜਾਣੇ ਖੜ੍ਹੇ ਹੁੰਦੇ ਸੀ ਵੀ ਭੈਣੇ ਮੈਨੂੰ ਝੂਟ ਲੈਣ ਦਿਓ, ਭੈਣੇ ਮੈਨੂੰ ਝੂਟ ਲੈਣ ਦਿਓ। ਇਸ ਤਰ੍ਹਾਂ ਭੈਣਾਂ ਕਰ ਰਹੀਆਂ ਸੀਗੀਆਂ। ਅਤੇ ਆਹ ਦੇਖੋ ਜੀ, ਇੱਥੇ ਦੋ ਪਾਈਆਂ ਹੋਈਆਂ, ਇਹ ਵੱਡਾ ਬੋਰਡ ਸੀਗਾ, ਇਹਦੇ 'ਤੇ ਦੋ ਪਾਈਆਂ ਸੀ ਉਹਨਾਂ ਨੇ। ਇੱਕ ਇੱਧਰਲੀ ਸਾਈਡ 'ਤੇ ਜਾ ਕੇ ਛੋਟਾ ਸੀ, ਉੱਥੇ ਉਹ ਪੀਂਘ ਨੀਵੀਂ ਬਹੁਤ ਜ਼ਿਆਦਾ ਸੀਗੀ, ਉਹ ਬੱਚਿਆਂ ਦੇ ਲਈ ਉਹਨਾਂ ਨੇ ਪਾਈ ਸੀਗੀ। ਇੱਥੇ ਜਿਵੇਂ ਭੈਣ ਪੀਂਘ ਝੂਟ ਰਹੀ ਆ ਤੇ ਚੱਪਲ ਉੱਤਰ ਗਿਆ ਨਾ। ਇੱਕ ਨਾ ਜਦੋਂ ਆਪਾਂ ਇਹ ਗੱਲ ਵੀ ਹੈ, ਜਦੋਂ ਆਪਾਂ ਸਮੇਂ ਬਾਅਦ ਝੂਟਦੇ ਹਾਂ ਹੈ ਨਾ, ਉਦੋਂ ਡਰ ਵੀ ਲੱਗਦਾ। ਮੈਨੂੰ ਤਾਂ ਲੱਗਿਆ ਵੀ ਮੈਂ ਝੂਟੇ ਤਾਂ ਸੀਗੀ ਦਸ ਕੁ ਮੈਂ ਦੋ ਕੁ ਮਿੰਟ ਬਸ ਝੂਟਾ ਲੈ ਕੇ ਮੈਂ ਉੱਤਰ ਗਈ। ਮੈਂ ਕਿਹਾ ਵੀ ਮੈਥੋਂ ਤਾਂ ਨਹੀਂ ਝੂਟੀ ਜਾਣੀ, ਬਹੁਤ ਟਾਈਮ ਹੋ ਗਿਆ ਹੁਣ ਤਾਂ। ਬੁੜੀਆਂ ਹੀ ਬੁੜੀਆਂ ਦਿਸਦੀਆਂ ਨਾ, ਕੁੜੀਆਂ ਕੁੜੀਆਂ। ਸਾਰਾ ਸਾਡੇ ਗਰਾਊਂਡ ਭਰਿਆ ਹੋਇਆ ਸੀ ਸਕੂਲ ਦਾ। ਅਤੇ ਜਦੋਂ ਸ਼ਾਮ ਨੂੰ ਸਾਰੇ ਆਪਣੇ ਘਰਾਂ ਨੂੰ ਆਏ, ਪਿੰਡ ਦੇ ਵਿੱਚ ਬੁੜੀਆਂ ਹੀ ਬੁੜੀਆਂ ਦੀਂਹਦੀਆਂ ਸੀ ਸੜਕ 'ਤੇ ਆਉਂਦੀਆਂ ਨਾ। ਆਹ ਦੇਖੋ, ਪੀਂਘ ਚੜ੍ਹਾ ਰਹੇ ਆ, ਖੜ੍ਹੇ ਹੋ ਕੇ ਹੁਣ ਝੂਟੇ ਲੈਣਗੇ। ਜੀ ਭੈਣ ਤਾਂ ਡਰਦੀ ਨਹੀਂ ਜਮਾਂ ਹੀ। ਪਹਿਲਾਂ ਬੈਠ ਕੇ ਪੀਂਘ ਝੂਟ ਰਹੇ ਸੀ, ਫਿਰ ਉਹਨੇ ਆਪਣੇ ਆਪ ਹੀ ਹੈ ਨਾ ਪੀਂਘ ਖੜ੍ਹੇ ਹੋ ਕੇ ਚੜ੍ਹਾ ਲਈ ਪੀਂਘ ਪੂਰੀ। ਉਹਨਾਂ ਦਾ ਦੁਪੱਟਾ ਖਤਰੇ ਵਾਲਾ ਦੇਖੋ। ਬੈਠ ਕੇ ਪੀਂਘ ਝੂਟ ਰਹੇ ਆ ਪੈਰਾਂ ਭਰ ਭੈਣ। ਇਹ ਵੀ ਕਿਸੇ ਨੂੰ ਝੂਟਣੀ ਆਊਗੀ ਜੀ, ਉਵੇਂ ਤਾਂ ਨਹੀਂ ਆਪਾਂ ਤੋਂ ਇੰਨਾ ਝੂਟੇ ਨਹੀਂ ਜਾਂਦਾ ਹੈ ਨਾ ਪੀਂਘ 'ਤੇ, ਬੈਠ ਕੇ ਵੀ ਡਰ ਆਉਂਦਾ ਗਾ। ਅਤੇ ਉਹ ਦੇਖੋ ਪੈਰਾਂ ਭਰ ਬੈਠ ਕੇ ਝੂਟ ਰਹੇ ਆ। ਇੱਧਰ ਭੈਣਾਂ ਨੱਚ ਰਹੀਆਂ ਡੀ ਜੇ ਦੇ ਉੱਤੇ, ਡੀ ਜੇ ਲੱਗੇ ਹੋਏ ਸੀਗੇ। ਦੇਖ ਭੈਣ ਪਰਾਂਦੀ ਬੇਟੀ ਘੁਮਾ ਰਹੀ ਆ ਆਪਣੀ। ਵਧੀਆ ਲੱਗਿਆ ਜੀ ਇਸ ਤਰ੍ਹਾਂ। ਵੈਸੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਆਪਣੀ, ਕੁੱਲ ਚੀਜ਼ ਦਿਖਾ ਦਿੱਤੀ ਸੀਗੀ। ਵਿੱਚ ਇਹ ਪੰਚਾਇਤ ਮੈਂਬਰ ਗੇੜਾ ਕੱਢ ਰਹੇ ਸੀ ਰੌਂਡ 'ਚ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਆ ਹੈ ਨਾ। ਅਤੇ ਲਾਈਵ ਚੱਲਿਆ ਸੀਗਾ, ਲਾਈਵ ਦੀ ਬਣਾ ਰਹੇ ਸੀਗੇ ਵੀਡੀਓ ਉਹ। ਆਪਾਂ ਤੋਂ ਵੀ ਉਹਨਾਂ ਨੇ ਪੁੱਛਿਆ ਸੀਗਾ ਵੀ ਤੁਹਾਡਾ ਕੀ ਚੈਨਲ ਹੈਗਾ, ਵੀ ਤੁਸੀਂ YouTube ਦੇ ਲਈ ਉਹ ਕਰ ਰਹੇ ਆ। ਫਿਰ ਉਹਨਾਂ ਨੂੰ ਆਪਾਂ ਦੱਸ ਦਿੱਤਾ ਸੀਗਾ ਵੀ ਹਾਂਜੀ ਅਸੀਂ YouTube ਦੇ ਉੱਪਰ ਹੀ ਪਾਉਣੀ ਆ, ਆਪਣਾ ਚੈਨਲ ਹੈਗਾ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਤੁਸੀਂ ਬਣਾਓ ਸੁਖਮਾ ਇਹ ਗੱਲ। ਅਤੇ ਫਿਰ ਆਪਾਂ ਉਹਨਾਂ ਦੀ ਇਜਾਜ਼ਤ ਦੇ ਨਾਲ ਹੀ ਸਾਰੀ ਜਿਹੜੀ ਇਹ ਵੀਡੀਓ ਬਣਾਈ ਸੀਗੀ। ਹੁਣ ਸਾਰੀਆਂ ਭੈਣਾਂ ਖਾਣ ਪੀਣ ਵਾਲੇ ਪਾਸੇ ਨੂੰ ਜਾ ਰਹੀਆਂ ਗੀਆਂ।
ਆਈਸਕ੍ਰੀਮ ਵੀ ਸਟਾਲ ਲੱਗੇ ਹੋਏ ਸੀਗੇ ਜੀ, ਬਹੁਤ ਸੋਹਣੀਆਂ, ਅਤੇ ਉਹ ਰੇਹੜੀ 'ਤੇ ਲੈ ਕੇ ਵੀ ਤੁਰੇ ਫਿਰਦੇ ਸੀਗੇ, ਐਂ ਸਾਰੇ ਗਰਾਊਂਡ ਦੇ ਵਿੱਚ ਗੇੜਾ ਕੱਢਦੇ, ਚੱਕਰ ਲਾਉਂਦੇ ਤੁਰੇ ਫਿਰਦੇ ਸੀਗੇ। ਆਹ ਭੈਣਾਂ ਆਪਣਾ ਗਰੁੱਪ ਬਣਾ ਕੇ ਨੱਚਣ ਲੱਗ, ਅਸੀਂ ਵੀ ਆਪਣਾ ਗਰੁੱਪ ਬਣਾ ਕੇ ਨੱਚੇ ਸੀਗੇ, ਕਿਉਂਕਿ ਨਾ ਡੀ ਜੇ 'ਤੇ ਉਹਨਾਂ ਉੱਥੇ ਜਿਹੜਾ ਰੌਂਡ ਬਣਿਆ ਹੋਇਆ ਸੀਗਾ, ਉੱਥੇ ਜਿਹੜੇ ਲੇਡੀਜ਼ ਸੀਗੇ ਪੂਰੀਆਂ ਨਹੀਂ ਆ ਰਹੀਆਂ ਸੀਗੀਆਂ, ਸਾਰੇ ਨੀਚੇ ਆ ਕੇ ਉਹਦੇ 'ਤੇ ਫਰਸ਼ 'ਤੇ ਨੀਚੇ ਆ ਕੇ ਨੱਚਣ ਲੱਗ ਗਏ ਸੀ। ਉਦੋਂ ਬਾਅਦ ਫਿਰ ਸਾਰੀਆਂ ਭੈਣਾਂ ਨੇ ਗਰੁੱਪ ਬਣਾ ਲਏ ਸੀਗੇ। ਆਹ ਦੇਖੋ, ਇਹ ਵੀ ਪੀਂਘ ਝੂਟ ਰਹੇ ਆ। ਦੇਖੋ, ਪੈਰਾਂ ਭਰ ਬੈਠ ਕੇ ਪੀਂਘ ਕਿੰਨਾ ਵਧੀਆ ਝੂਟ ਰਹੇ ਆ, ਹਨਾ, ਆਪਣੇ ਆਪ ਹੀ, ਅਤੇ ਆਪਣੇ ਆਪਣੇ ਝੂਟੇ ਲੈ ਰਹੇ ਆ। ਉਹ ਦੇਖੋ, ਸਾਰੇ ਜਾਣੇ ਉਹ ਵੇਟ ਦੇ ਵਿੱਚ ਆ ਵੀ ਉਹਨਾਂ ਨੇ ਵੀ ਪੀਂਘ ਝੂਟਣੀ ਆ, ਹਨਾ। ਉਹ ਖੜ੍ਹੇ ਆਗੇ ਵੀ ਫੇਰ ਸਾਡੀ ਵਾਰੀ ਆਊਗੀ। ਇੱਦਾਂ ਹੀ ਸਾਰੇ ਦਰੱਖਤਾਂ ਦੇ ਨੀਚੇ ਖੜ੍ਹੇ ਹੋਏ ਸੀਗੇ। ਇਹ ਜੂਸ ਵਾਲੀ ਜਿਹੜੀ ਇੱਥੇ ਜੂਸ ਮਿਲ ਰਿਹਾ ਸੀਗਾ ਸਾਰੇ ਤਰ੍ਹਾਂ ਦਾ। ਇਹ ਆਈਸਕ੍ਰੀਮ ਵਾਲਾ ਬਾਈ, ਆਈਸਕ੍ਰੀਮ ਵਾਲੇ ਕੋਲ ਵੀ ਸਾਰਿਆਂ ਕਿਤੇ ਰਸ ਸੀਗਾ, ਹਨਾ, ਦੁਕਾਨਾਂ 'ਤੇ ਵੀ, ਖਾਣ ਪੀਣ 'ਤੇ ਵੀ, ਸਾਰਿਆਂ ਕਿਤੇ ਸੀਗਾ। ਦੇਖੋ, ਕਿੰਨੇ ਸੋਹਣੇ ਖਿਡੌਣੇ ਪਏ ਹੋਏ ਸੀਗੇ ਇੱਥੇ, ਅਤੇ ਬਹੁਤ ਭੈਣਾਂ ਖਰੀਦਦਾਰੀ ਕਰਕੇ ਗਈਆਂ ਹੈਗੀਆਂ। ਅਤੇ ਬੱਚਿਆਂ ਦੇ ਖਿਡੌਣੇ ਸੀਗੇ ਸਾਰੇ। ਅੱਗੇ ਸ਼ੋਪਾਂ 'ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪਰਸ, ਮੇਕਅਪ ਦਾ ਸਮਾਨ, ਹੈ ਨਾ, ਨੇਲ ਪਾਲਸਾਂ, ਸਾਰੀ ਚੀਜ਼ ਮਿਲ ਰਹੀ ਸੀਗੀ। ਬਹੁਤ ਸੋਹਣਾ ਸ਼ਿੰਗਾਰਿਆ ਹੋਇਆ ਸੀਗਾ ਪੂਰਾ ਗਰਾਊਂਡ। ਰਬੜ ਬੈਂਡ ਵਗੈਰਾ ਚੋਂ, ਹੈ ਨਾ, ਅਤੇ ਝੁਮਕੀਆਂ, ਬਹੁਤ ਚੀਜ਼ਾਂ ਸੀਗੀਆਂ। ਦੇਖ ਲਓ ਤੁਸੀਂ ਖੁਦ ਹੀ, ਦੇਖੋ, ਇੰਜੋਏ ਕਰੋ। ਮਨਿਆਰੀ ਦਾ ਸਮਾਨ ਸੀਗਾ ਕੁੱਲ। ਅਤੇ ਹੁਣ ਆਪਾਂ ਆਪਣੇ ਚੱਲਦੇ ਹਾਂ ਜੀ ਘਰਾਂ ਨੂੰ, ਅਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਹਾਂਜੀ, ਹੁਣ ਆਪਾਂ ਮੇਲੇ ਤੋਂ ਬਾਹਰ ਆ ਗਏ ਅਤੇ ਹੁਣ ਆਪਾਂ ਚੱਲੇ ਹਾਂ ਆਪਣੇ ਪਿੰਡ ਨੂੰ। ਵੀਹ ਪੱਚੀ ਕਿਲੋਮੀਟਰ ਅੱਗੇ ਆਪਾਂ ਪਿੰਡ ਜਾਣਾ ਗਾ, ਹੈ ਨਾ, ਆਪਣੇ ਸ਼ਹਿਰ ਤੋਂ, ਪਿੰਡ ਤੋਂ ਸ਼ਹਿਰ ਨੂੰ ਜਾਣਾ ਗਾ। ਠੀਕ ਹੈ ਜੀ। ਜੇ ਆਪਣਾ ਬਲੌਗ ਵਧੀਆ ਲੱਗਿਆ ਹੋਇਆ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ।